ਮਾਛੀ ਵਾਲਾ ਪਿੰਡ ਹੈ, Guru Randhawa ਇੱਥੇ ਪਹੁੰਚੇ ਨੇ। ਇਸ ਪਰਿਵਾਰ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਤੁਸੀਂ ਦੇਖੋ ਕਿ ਘਰ ਦੇ ਅੰਦਰ ਹਾਲਾਤ ਕਿੰਨੇ ਬੁਰੇ ਨੇ ਔਰ ਪਿੱਛੇ ਨਾ ਤਾਂ ਸਮਾਨ ਕੋਈ ਬਚਿਆ, ਗਾਰਾ ਤਾਂ ਚਲੋ ਹੈ ਹੀ, ਪਰ ਤੁਸੀਂ ਦੇਖੋ ਕਿ ਪਿੱਛੇ ਘਰ ਦੀਆਂ ਕੰਧਾਂ ਤੱਕ ਡਿੱਗ ਗਈਆਂ ਨੇ। ਔਰ ਇਹ ਹਾਲਾਤ ਜੋ ਨੇ, ਤੁਸੀਂ ਇਹ ਤਸਵੀਰ ਦੇਖੋ ਕਿ ਪਿੱਛੇ ਜੋ ਕਮਰਾ ਸੀ, ਜੋ ਵਿਹੜਾ, ਜੋ ਫਰਸ਼ ਸੀਗਾ, ਉਹ ਤੱਕ ਨਹੀਂ ਬਚਿਆ, ਇੰਨੀ ਮਾਰ ਪਾਣੀ ਦੀ ਪਈ ਹੈ। ਔਰ ਤੁਸੀਂ, ਮਾਤਾ ਕਿੱਥੇ ਨੇ ਜਿਨ੍ਹਾਂ ਦਾ ਘਰ ਹੈ?
ਹਾਂਜੀ ਹਾਂਜੀ।
ਸੋ ਇਹ
ਬਾਈ, ਗਾਂਹ ਨਾ ਜਾਇਓ ਜੀ, ਗਾਂਹ ਨਾ ਜਾਇਓ। ਅੱਗੇ ਨੂੰ ਜਾ, ਟੋਟ ਜੀ। ਵੀਰੇ, ਵੀਰੇ, ਗਾਂਹ ਨਾ ਹੋ ਜੀ।
ਮੇਰਾ ਵੇਖ ਲਓ, ਮੇਰਾ ਘਰ ਹੈ ਜੇ, ਇਹੋ ਹੀ ਮੇਰਾ ਧੰਦਾ ਸੀ ਤੇ ਮੇਰਾ ਇਹੋ ਹੀ ਘਰ, ਸਾਰਾ ਮੇਰਾ ਘਰ ਰੁੜ ਗਿਆ। ਇੱਥੇ ਸਟੋਰ ਤੇ ਮੈਂ ਪੇਟੀਆਂ ਲਾਈਆਂ, ਮੇਰੀ ਨੂੰਹ ਉਹ ਵੀ ਰੁੜ ਗਈ, ਮਸ਼ੀਨ ਵੀ ਰੁੜ ਗਈ, ਘਰ ਵੀ ਮੇਰਾ ਸਾਰਾ ਰੁੜ ਗਿਆ, ਬੈੱਡ ਉੱਡ ਸੀ ਉਹ ਵੀ ਰੁੜ ਗਿਆ।
ਬਾਕੀ ਬਾਤ ਚੱਲੀਏ।
ਬੰਦਾ ਮੇਰਾ ਦੁਖਿਆਰਾ ਤੇ ਦਵਾਈ 10,000 ਦੀ ਮੈਂ ਮਹੀਨੇ ਦੀ ਦਵਾਈ ਲਿਆਉਂਦੀ, ਚੱਕੀ ਚਲਾ ਕੇ ਮੈਂ ਧੰਦਾ ਕਰਦੀ ਰਹੀ।
ਨਹੀਂ ਮਾਤਾ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਨਾਲੇ ਭਾਈ ਤੁਹਾਡਾ ਧੰਨਵਾਦ।
ਨਹੀਂ, ਤੁਹਾਡਾ ਧੰਨਵਾਦ ਭਾਜੀ।
ਵੀਰਾ, ਮੇਰਾ ਤਾਂ ਕੱਖ
ਨਹੀਂ ਮਾਤਾ ਜੀ,
ਨਾ ਨਾ, ਏਦਾਂ ਨਾ ਕਰੋ
ਪਲੀਜ਼। ਆਪਾਂ ਜਿੱਦਾਂ ਦਾ ਤੁਹਾਡਾ।